ਉਹ ਅੱਜ ਜੱਜਮੈਂਟ ਤੇ ਆਏ, ਬੜਾ ਪਿਆਰ ਸਤਿਕਾਰ ਉਹਨੀਂ ਦਿੱਤਾ। ਤੇ ਖਾਲਸਾ ਜੀ ਕਹਿੰਦੇ ਦਸਤਾਰ ਮੁਕਾਬਲੇ ਹੋਏ ਆ, ਅਖੀਰ 'ਚ ਉਹ ਵੀ ਗਾਇਓ ਕਿ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਇਤਿਹਾਸ ਦਾ ਹੀ ਜ਼ਿਕਰ ਕਰਨਾ। ਜਦੋਂ ਕੰਵਰ ਦਲੀਪ ਸਿੰਘ, ਜਿਹਨੂੰ ਛੋਟੇ ਹੁੰਦਿਆਂ ਗੋਰੇ ਇੰਗਲੈਂਡ ਲੈ ਗਏ ਸੀ, ਸ਼ੇਰੇ ਪੰਜਾਬ ਦਾ ਸਭ ਤੋਂ ਛੋਟਾ ਸ਼ਹਿਜ਼ਾਦਾ, ਇੰਗਲੈਂਡ ਦਾ ਕਲਚਰ ਉਹਨੇ ਅਡਾਪਟ ਕੀਤਾ। ਜਦੋਂ ਆਪਣੀ ਮਾਂ ਮਹਾਰਾਣੀ ਜਿੰਦ ਕੌਰ ਨੂੰ ਕਲਕੱਤੇ ਦੀ ਧਰਤੀ ਤੇ ਮਿਲਿਆ ਨਾ, ਉਸ ਵੇਲੇ ਮਾਂ ਦੀਆਂ ਅੱਖਾਂ ਦੀ ਰੋਸ਼ਨੀ ਮੱਧਮ ਹੋ ਗਈ ਸੀ, ਮਾਂ ਨੂੰ ਦੀਂਹਦਾ ਨਹੀਂ ਸੀ। ਜਦੋਂ ਪੁੱਤ ਨੂੰ ਗਲ ਦੇ ਨਾਲ ਲਾਇਆ, ਸਿਰ ਦੇ ਉੱਤੇ ਹੱਥ ਫੇਰਿਆ, ਕੀ ਵੇਖਿਆ? ਸਿਰ ਦੇ ਉੱਤੇ ਕੇਸ ਨਹੀਂ ਸੀ।
ਵਾਹਿਗੁਰੂ।
ਉਹਨੇ ਟੋਪੀ ਪਾਈ ਹੋਈ ਸੀ ਤੇ ਮਾਂ ਦੀਆਂ ਅੱਖਾਂ 'ਚ ਹੰਝੂ ਆ ਗਏ। ਕਹਿੰਦੀ, ਪੁੱਤ, ਮੁੱਢ ਤੋਂ ਹੀ ਰਹੀਆਂ ਮਾਛੀਵਾੜਿਆਂ ਨਾਲ ਯਾਰੀਆਂ।
ਸੱਚ ਹੈ।
ਮੁਫਤ 'ਚ ਮਿਲੀਆਂ ਨਹੀਂ ਇਹ ਸਰਦਾਰੀਆਂ ਬੜੇ ਮਹਿੰਗੇ ਭਾਅ ਦੇ ਨਾਲ ਮਿਲੀਆਂ।
ਸਾਨੂੰ ਸਰਦਾਰੀਆਂ।
ਪੁੱਤ, ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਖਾਲਸਾ ਜੀ, ਸਿਰਾਂ ਤੇ ਸੋਹੰਦੇ ਦੁਮਾਲੇ, ਦਸਤਾਰਾਂ, ਇਹ ਗੁਰੂ ਗੋਬਿੰਦ ਸਿੰਘ ਦੇ ਸੀਸ ਦਾ ਤਾਜ ਨੇ। ਆਓ, ਇਹਨਾਂ ਦਸਤਾਰਾਂ ਦੇ ਲਈ, ਇਹਨਾਂ ਦੁਮਾਲਿਆਂ ਦੇ ਲਈ ਆ ਨੌਜਵਾਨ ਪੀੜ੍ਹੀ ਨੂੰ ਮੋੜ ਕੇ ਲਿਆਈਏ। ਪਿਓ ਮਿਲ ਜੇ ਕਲਗੀਧਰ ਵਰਗਾ, ਮਾਂ ਸਾਹਿਬ ਕੌਰ ਜਿਹੀ ਮਾਂ ਮਿਲ ਜੇ। ਮੈਂ ਹੋਰ ਕੀ ਲੈਣਾ ਦੁਨੀਆ ਤੋਂ,
ਮੈਨੂੰ ਅਨੰਦਪੁਰ ਸ਼ਹਿਰ ਗਰਾਂ ਮਿਲ ਜੇ।
ਤੇ ਮੈਨੂੰ ਸਤਿਗੁਰ ਦੇ ਚਰਨਾਂ 'ਚ ਥਾਂ ਮਿਲ ਜੇ। ਮਜ਼ਲੂਮਾਂ ਲਈ ਰਾਖੇ,
ਹੱਕ ਪਰਾਏ ਖਾਧੇ ਨਹੀਂ।
ਹੱਕ ਠੋਕ ਅਸੀਂ ਖੜਦੇ ਆਂ।
ਤੇ ਬੈਕ ਨਿਸ਼ਾਨੇ ਸਾਧੇ ਨਹੀਂ।
ਸਾਡੇ ਧਰਮਾਂ ਦੇ ਕੋਈ ਰੌਲੇ ਨਹੀਂ, ਹਾਂ ਆਦਮ ਮੇਰੀ ਜਾਤ ਨਹੀਂ, ਸਿਰ ਟੈਗ ਹੈ ਜ਼ਿੰਮੇਵਾਰੀ।
ਐਵੇਂ ਹੁੰਦੀ ਸਾਡੀ ਬਾਤ ਨਹੀਂ।
ਐਵੇਂ ਹੁੰਦੀ ਸਾਡੀ ਬਾਤ ਨਹੀਂ। ਕਹਿੰਦਾ ਨਹੀਂਓ ਮੈਂ,
ਇਹ ਦੁਨੀਆ ਦੀ ਸਾਊਂਡ ਹੈ।
ਇਹ ਦੁਨੀਆ ਦੀ ਸਾਊਂਡ। ਇੱਥੋਂ ਤੱਕ USA ਦੇ ਪ੍ਰਧਾਨ ਮੰਤਰੀ ਨੂੰ ਇਹ ਗੱਲ ਕਹਿਣੀ ਪਈ, ਹਰ ਇੱਕ ਦੇਸ਼ ਦੇ ਅੰਦਰ ਗੁਰਦੁਆਰੇ ਹੋਣੇ ਚਾਹੀਦੇ, ਹਰ ਇੱਕ ਦੇਸ਼ ਦੇ ਅੰਦਰ ਸਿੱਖ ਹੋਣੇ ਚਾਹੀਦੇ ਆ, ਹਰ ਇੱਕ ਦੇਸ਼ ਦੇ ਅੰਦਰ ਦਸਤਾਰਾਂ ਵਾਲੇ ਹੋਣੇ ਚਾਹੀਦੇ, ਕਿਉਂਕਿ ਦਿੱਤੀ ਗੁਰਾਂ ਦੀ ਸਿੱਖਿਆ ਨੂੰ
ਇਹ ਤੋੜ ਨਿਭਾਉਂਦੇ ਨੇ।
ਇਹ ਤਾਂ ਵਰ੍ਹਦੇ ਗੋਲਿਆਂ 'ਚ ਵੀ ਜਾ ਕੇ ਲੰਗਰ ਲਾਉਂਦੇ।
ਲੰਗਰ ਲਾਉਂਦੇ ਨੇ।
ਜਿੱਥੇ ਕੋਈ ਨਹੀਂ ਖੜਦਾ,
ਉੱਥੇ ਸਿੰਘ ਹੀ ਖੜਦੇ ਨੇ।
ਤੇ ਸਰਦਾਰਾਂ ਵਾਲੀ ਗੱਲ ਸਦਾ ਸਰਦਾਰ ਹੀ ਕਰਦੇ ਨੇ।
ਸੱਚ ਆ ਬਈ।
ਵੱਜਦਾ ਜੋ ਗੈਰਤ ਨਾਲ ਉਹ ਸਾਜ਼ ਹੈ ਪੱਗ, ਜਿਹਨੇ ਟੁੱਟੇ ਖੰਭ ਭਰੀ ਉਡਾਰੀ, ਜਿਹਨੇ ਦੁਸ਼ਮਣਾਂ ਦੇ ਵੀ ਫੱਟ ਸੀਤੇ, ਖੁਦ ਫੱਟ ਕੇ ਢਕੀਆਂ ਇੱਜ਼ਤਾਂ, ਉਹ ਲਾਜ ਹੈ ਕਿਲੇ ਜਿੱਤ ਕੇ ਵੀ ਮਾਰੀ
ਉਹ ਬਾਜ ਹੈ ਪੱਗ। ਉਹ ਲਿਹਾਜ਼ ਹੈ ਪੱਗ। ਲਾਜ ਹੈ ਪੱਗ। ਠੋਕਰ, ਉਹ ਰਾਜ ਹੈ ਪੱਗ।
ਤੇ ਮੰਗਤੇ ਤਾਈਂ ਕੀਤਾ ਮਹਾਰਾਜਾ, ਕਹਿੰਦਾ ਨਹੀਂਓ ਮੈਂ,
ਉਹ ਤਾਜ ਹੈ ਪੱਗ। ਇਹ ਦੁਨੀਆ ਦੀ ਸਾਊਂਡ ਹੈ।
ਪੱਗ ਤੇ ਪ੍ਰਾਊਡ ਹੈ, ਪੱਗ ਤੇ ਪ੍ਰਾਊਡ ਹੈ ਲਾਂਡਰਾਂ ਵਾਲਿਆ, ਸਾਨੂੰ ਪੱਗ ਤੇ ਪ੍ਰਾਊਡ ਹੈ।